ਬੋਲਿਓ ਕੁਛ।
ਹੈਲੋ ਹੈਲੋ ਹੈਲੋ, ਹਾਂਜੀ ਮਾਤਾ ਜੀ, ਕਿਹਾ ਵਾ।
ਤੇ ਮਾਤਾ ਜੀ ਤੁਸੀਂ ਬੋਲੋ ਉਦਾਂ ਵੈਸੇ ਮਾਈਕ ਇੱਧਰਲੇ ਪਾਸੇ ਬਾਅਦ 'ਚ ਕਰ ਲਿਓ, ਪਹਿਲਾਂ ਤੁਸੀਂ ਬੋਲੋ ਨਾ।
ਲਵਲੀ, ਪੱਖਾ ਇੱਕ ਅੱਧਾ ਹੋਰ ਫੜ ਲਓ।
One
ਮੈਨੂੰ ਤੁਹਾਡਾ ਮੈਨੂੰ ਤੁਹਾਡਾ ਹੀ ਦੋਵਾਂ ਜਾਣੀਆਂ ਦਾ ਡਰ ਵਾ।
one one.
ਤੇਰਾ ਤੇ ਮੰਮੀ ਦਾ ਹੀ ਮੈਨੂੰ ਡਰ ਵਾ।
ਤੁਹਾਨੂੰ ਆਪਣੇ ਸਹੁਰਿਆਂ ਦਾ ਡਰ ਲੱਗਣ ਡਿਆ ਵਾ।
ਉੱਚੀ ਬੋਲਿਓ ਸਾਰੇ ਜਣੇ। ਐਂਡ ਵਨ।
ਉਹ ਲਵਲੀ, ਛੁੱਟੀ ਸਾਰੀ ਕੱਟ ਕੇ ਜਾਣਾ ਵਾ ਹੁਣ? ਜੋ ਉਹਨੂੰ ਸਮਝਾਉਣ ਡੇ ਹੋ, ਪਹਿਲੋਂ ਆਪ ਸਮਝਾਉਂਦੇ। ਉਦੋਂ ਕੱਖ ਵੇਖਿਆ ਨਹੀਂ ਤੁਸੀਂ ਮੈਂ ਕੀ ਕਰਨ ਲੱਗੀ ਆ।
ਮੈਂ ਕੀ-
ਲੋਕਾਂ ਕਹਿਣਾ ਵਾ ਵੀ ਵੇਖ ਲਾ ਆ ਗਿਆ ਹੀ ਫੇਰ।
ਭੈਣ ਦਾ ਯਾਰ ਫੇਰ ਆ ਗਏ।
ਮਾਈਕ ਦੋ ਭੈਣ ਜੀ ਨੂੰ, ਮਾਈਕ ਦੋ ਇੱਕ ਮਾਈਕ ਜੀ ਭੈਣ ਜੀ ਨੂੰ ਮਾਈਕ ਦਿਓ।
ਕਹਿਣਾ ਵੀ ਕਰਨ ਲੱਗੇ ਆ ਤੇ ਉਹ ਗਲਤ ਹੋ ਗਿਆ ਤੇਰਾ।
ਲੋਕਾਂ ਨੇ ਉਹ ਤਾਂ ਵੈਸੇ ਲੋਕਾਂ ਨੂੰ ਜਿੰਨੀ ਉਡੀਕ ਦਲਜੀਤ ਤੇਰੇ ਆਉਣ ਦੀ ਹੁੰਦੀ ਆ ਨਾ, ਮੈਂ ਨਾ ਭਾਈ ਕਮਾਲ ਹੋ ਜਾਂਦੀ।
ਉਹ ਕਹਿੰਦੇ ਭੈਣ ਬੰਦਾ ਘੈਂਟ ਜਿਹਾ ਲੈ ਗਿਆ ਉਹ ਛੇਤੀ ਛੇਤੀ ਲੈ ਗਿਆ।
ਬੰਦਾ ਘੈਂਟ ਲਿਆਓ ਛੇਤੀ। ਭੈਣ ਜੀ
ਹਾਂਜੀ।
ਉਹਨਾਂ ਨੂੰ ਪਤਾ ਬੋਲਣ ਵਾਲਾ ਇਹੋ ਹੀ ਆ ਵਿੱਚੋਂ ਇਹਨਾਂ ਦੇ।
ਤੁਸੀਂ ਤੁਸੀਂ ਸੱਸ ਦਾ ਰੋਲ ਨਿਭਾਉਂਦੇ ਹੋਏ ਕੀ ਸਿੱਖਿਆ ਵੀ ਜਦੋਂ ਘਰ 'ਚ ਇਹੋ ਜਿਹੀਆਂ ਚੀਜ਼ਾਂ ਹੋਣ ਕੀ ਕਰਨਾ ਚਾਹੀਦਾ?
ਇਹੋ ਜਿਹਾ ਕੰਮ ਵੇਖ ਕਰਨਾ ਹੀ ਨਹੀਂ ਚਾਹੀਦਾ, ਮੈਂ ਤੇ ਇਹ ਸਿੱਖਿਆ।
ਹੂੰ ਪਹਿਲੀ ਗੱਲ ਇਹ।
ਕਿਉਂਕਿ ਜਿਹੜੀਆਂ ਨੌਵਾਂ ਹੁੰਦੀਆਂ ਇੱਕ ਹਿਸਾਬ ਦੀਆਂ ਉਹ ਵੀ ਧੀਆਂ ਹੀ ਹੁੰਦੀਆਂ।
ਹੂੰ
ਆਪਣੀਆਂ ਧੀਆਂ ਅਸੀਂ ਬਗਾਨੇ ਘਰ ਤੋਰ ਦਿੰਨੇ ਆ, ਉਹ ਉੱਥੇ ਧੀਆਂ ਬਣ ਕੇ ਰਹਿਣ। ਅਸੀਂ ਵੀ ਧੀਆਂ ਬਣ ਬਣਾ ਕੇ ਲਿਆਉਂਦੇ ਆ, ਧੀਆਂ ਬਣਾ ਕੇ ਅਸੀਂ ਉਹਨਾਂ ਨੂੰ ਰੱਖੀਏ।
ਬਿਲਕੁਲ।
ਤੇ ਚਲੋ ਕੁਝ ਕੁ ਲੋਕ ਹੈ ਵੀ ਆ ਜਿਹੜੇ ਇਦਾਂ ਕਰਦੇ ਆ, ਪਰ ਨਹੀਂ ਕਰਨਾ ਨਹੀਂ ਚਾਹੀਦਾ।
ਹੂੰ
ਸੀਨ ਤੇ ਅਸੀਂ ਕਰਨ ਡਏ ਆ, ਪਰ ਬੜੇ ਔਖੇ ਕਰਨ ਡਏ ਆ।
ਉਹਨਾਂ ਨੂੰ ਫੋਨ ਫਾਨ ਕਰਕੇ ਕਹੀਦਾ ਵਾ ਵੀ ਤੁਸੀਂ ਨਾ ਸੱਸ ਦੀ ਗੱਲ ਸੁਣਿਓ ਕੋਈ ਵੀ।
ਹਾਂ
ਆਹੋ।
ਹੈਂ, ਤੇ ਘਰ।
ਨਹੀਂ, ਗੱਲ ਇਹ ਹੋਈ ਆ ਵੀ ਮਤਲਬ ਧੀਆਂ ਨੂੰ ਮਤਲਬ ਨਹੀਂ ਰੱਖਣਾ ਚਾਹੀਦਾ ਆਪਣੇ ਘਰ ਹਨਾ, ਜਿੱਦਾਂ ਉਹਨੇ ਧੀ ਆਪਾਂ ਰੱਖਿਆ ਨਾ ਸੀਰੀਅਲ ਵਿੱਚ
ਹਾਂ, ਸਹੀ ਗੱਲ ਆ।
ਵੀਡੀਓ ਜਿਹੜੀ ਚੀਜ਼ ਅਸੀਂ ਦਿਖਾ ਰਹੇ ਆ ਵੀ ਇਹ ਕੰਮ ਨਹੀਂ
ਹਨਾ, ਇਦਾਂ
ਹੂੰ ਹੂੰ
ਕਰਨਾ ਚਾਹੀਦਾ, ਪਰ ਉਦਾਂ ਲੋਕਾਂ ਨੂੰ ਵੀ ਇਹ ਚੀਜ਼ ਦਾ ਪਤਾ ਲੱਗਦਾ ਜਾਂਦਾ ਵਾ।
ਨਹੀਂ ਕਰਨਾ ਚਾਹੀਦਾ ਮਤਲਬ।
ਹੁਣ ਕਈ ਵਾਰੀ ਅਸੀਂ ਖਬਰਾਂ ਸੁਣਦੇ ਹਾਂ, ਇਹ ਚੀਜ਼ਾਂ ਸੱਚੀਆਂ ਨੇ ਜਿਹੜੀਆਂ ਹੁੰਦੀਆਂ, ਪਰ ਹੁਣ ਜਿੱਦਾਂ ਅਸੀਂ ਵੀਡੀਓ ਪਾਈ ਨਾ ਕਈ ਵਾਰੀ ਤੇ ਲੋਕੀ ਕਹਿੰਦੇ ਆ ਵੀ ਕੁੜੀ ਨੂੰ ਕਾਹਲੀ ਘਰ ਬਿਠਾ ਲਿਆ ਲੋ ਹਨਾ, ਇਹ ਚੀਜ਼ ਆਉਂਦੀ ਹੈ ਬੜੀ ਜ਼ਿਆਦਾ ਵੀ
ਹਾਂਜੀ ਹਾਂਜੀ। ਗੱਲ ਗੱਲ ਉਹੀ ਹੈ ਨਾ ਮਤਲਬ
ਹੁੰਦੀ ਆ।
ਕੁੜੀ ਨੂੰ ਕਿਉਂ ਘਰ ਬਿਠਾ।
ਜੇ ਉਹ ਆਪਣੇ ਘਰ ਚੱਲ ਜਾਂਦੀ ਇਹ ਕੰਮ ਹੋਣਾ ਹੀ ਨਹੀਂ।
ਇਹ ਕੰਮ ਹੋਣਾ ਹੀ ਨਹੀਂ ਹੈਗਾ।
ਹਾਂਜੀ।
ਪਰ ਅਸਲ 'ਚ ਜਿੱਥੇ ਜ਼ਿਆਦਾ ਨਨਾਣਾ ਦੀ ਜਾਂ ਸੱਸ ਦੀ ਦਖਲਅੰਦਾਜ਼ੀ ਹੁੰਦੀ ਉੱਥੇ ਜ਼ਿਆਦਾ ਇਹ ਕੰਮ ਹੁੰਦੇ ਹਨਾ।
ਤੇ ਘਰ ਨਹੀਂ ਵਸਦੇ ਫਿਰ, ਨਹੀਂ ਘਰ ਵਸਦੇ।
ਵੈਸੇ ਧੀਆਂ ਨੂੰ ਵੀ ਚਾਹੀਦਾ ਵਾ ਵੀ ਆਣ ਕੇ ਤੇ ਪੇਕਿਆਂ ਦੇ ਘਰ ਬਹੁਤੀ ਦਖਲਅੰਦਾਜ਼ੀ ਵਿਆਹ ਤੋਂ ਬਾਅਦ ਨਾ ਕਰਨ,
ਹਾਂਜੀ।
ਹੂੰ।
ਕਿਉਂਕਿ ਜਿਹੜੀ ਆਈ ਆ ਵਿਆਹ ਕੇ ਲਿਆਂਦੀ ਆ, ਹੁਣ ਉਹਦਾ ਘਰ ਆ, ਉਹ ਆਪਣਾ ਘਰ ਬਾਹਰ ਵੇਖੇ।
ਬਿਲਕੁਲ ਬਿਲਕੁਲ ਭਾਜੀ ਬਿਲਕੁਲ।
ਪ੍ਰਾਹੁਣੀਆਂ ਵਾਂਗੂ ਆਓ, ਇੱਜ਼ਤ ਕਰੋ ਤੇ ਇੱਜ਼ਤ ਕਰਵਾਓ ਬਸ।
ਇੱਕ ਮੁੰਡਾ ਵੀ ਫਸ ਜਾਂਦਾ ਨਾ, ਨਾ ਮਾਂ ਦੀ ਸੁਣ ਸਕਦਾ ਵਾ ਤੇ ਨਾ ਘਰ ਵਾਲੀ ਦੀ, ਤੇ ਇੱਕ ਤੇ ਭੈਣ ਵੀ ਆ ਕੇ ਬੈਠੀ ਤੇ ਮੇਰਾ ਮੁੰਡਾ ਇਕੱਲਾ ਕੀ ਕਰੇ?
ਹਾਂ, ਮੁੰਡਾ ਕੀ ਕਰੇ ਹੁਣ? ਜਿੱਦਾਂ ਬਿੱਜਾਂ ਇਹਨੂੰ ਚੰਬੜੀਆਂ ਸਾਰੀਆਂ, ਇਹ ਕੀ ਕਰੇ?
ਹਾਂਜੀ। ਤਿੰਨ ਤਿੰਨ ਜੰਬੜੀਆਂ, ਇਹ ਤੇ ਵਿਚਾਰਾ ਫਸਿਆ।
ਤੇ ਜੀ ਮਾਸੀ ਚੰਬੜ ਗਈ ਆਣ ਕੇ।
ਇੱਕ ਮਾਸੀ
ਮਾਸੀ ਨੇ ਕਹਿਣਾ ਸੀ ਲਾ ਲੈਣਾ ਅੱਜ।
ਮਾਸੀ ਤੇ ਭੱਜਦੀ ਪੈਂਦੀ ਉਹ ਨਾਟਕ ਦੇ ਵਿੱਚ।
ਆਹ।
ਮਾਸੀ ਕਹਿੰਦੀ ਮੈਨੂੰ ਲੈ ਜਾਓ ਇੱਧਰ ਛੇਤੀ ਛੇਤੀ।
ਮੈਨੂੰ ਲੈ ਜਾਓ, ਉਹਨਾਂ ਨੂੰ ਆਪਣੀ ਫਿਕਰ ਪਈ।
ਹਾਂ,
ਤੇ ਹੁਣ ਸਾਡਾ ਹਾਲ ਵੇਖੋ ਗਾੜੀ ਕੀ ਹੁੰਦਾ ਵਾ।
ਪਰ
ਨਹੀਂ ਤੁਹਾਨੂੰ ਤਾਂ ਜੇਲ੍ਹ ਜਾਣਾ ਹੀ ਪੈਣਾ ਜੋ ਮਰਜ਼ੀ ਹੋ ਜਾਏ।
ਲਵਲੀ ਕਹਿੰਦਾ ਉਹ ਨਹੀਂ ਮੈਨੂੰ ਜੇਲ੍ਹ ਨਹੀਂ ਹੋਣੀ ਚਾਹੀਦੀ, ਰੁਪਿੰਦਰ ਭਾਬੀ ਕਹਿੰਦੀ ਤੁਹਾਨੂੰ ਸਭ ਤੋਂ ਪਹਿਲਾਂ ਹੋਣੀ ਚਾਹੀਦੀ ਹੈ। ਪਰ ਦਲਜੀਤ ਦੇ ਆਉਣਾ ਜਿਹੜੀ ਖੁਸ਼ੀ ਦੀ ਲਹਿਰ ਚੱਲਦੀ ਹੈ ਨਾ ਟੀਮ ਦੇ
ਹਾਂ,
ਹਾਂਜੀ ਹਾਂਜੀ।
ਵਿੱਚ।
ਕਿਉਂਕਿ ਬੇਇੱਜ਼ਤੀ ਸਾਡੀ ਇਹੋ ਕਰਦਾ ਜਦ।
ਕਹਿੰਦੇ ਕਹਿ ਕੇ ਦਿੱਤਾ ਵਾ ਵੀ ਤੇਰਾ ਕਸੂਰ ਆ ਸਾਰਾ ਮੰਮੀ, ਮੰਮੀ ਤੇਰਾ ਕਸੂਰ ਆ ਸਾਰਾ ਹੀ।
ਕੀ ਕਹਿੰਦਾ? ਚਲੋ ਬਈ ਕਰੀਏ ਕੰਮ ਹੁਣ।
ਨਹੀਂ ਕਸੂਰ।
Two and one
ਹੁਣ ਇਹਨੂੰ ਵੀ ਨਾਲ ਫਸਾਉਣ ਡੇ ਵਿਚਾਰੇ ਨੂੰ। ਉਹ ਕੋਈ ਗੱਲ ਨਹੀਂ ਲਵਲੀ, ਇੱਥੇ ਠੀਕ ਆ ਯਾਰ ਮੈਂ ਪ੍ਰਾਹੁਣੇ ਆਉਣ ਵਾਲੇ ਹੁਣੇ। ਉਹ ਗਲਤ
three two and one and and one.
ਉਹ ਪ੍ਰਾਹੁਣੇ ਉਹ ਯਾਰ ਹੱਸ।
ਜਾ ਵਾਪਸ ਹੁਣ। ਚਲ ਕੋਈ ਗੱਲ ਨਹੀਂ, ਕੀ ਤਾਂ ਅੰਦਰ ਬੈਠਾ ਹੀ ਰਵੇ।
ਕੀ ਤਾਂ ਤੇ ਬੈਠੇ।
ਤੇ ਮੈਂ ਚੱਲ ਜਿਹੜਾ ਇੱਧਰ ਹੋਵਾਂ ਘੜੀ।
ਠੀਕ ਹੈ ਠੀਕ ਹੈ। ਮਾਸੀ ਨੂੰ ਕਹਿ ਦੇਣਾ ਮਾੜਾ ਜਿਹਾ, ਮਾਸੀ ਨੂੰ ਲੈ ਆਇਓ। ਠੀਕ ਆ, ਚੰਗਾ ਭਲਾ ਹੀ ਸਭ ਕੋ, ਹੁਣ ਜਾਨ ਲਗਾਉਂਦੇ ਫਿਰਨ ਡੇ ਆ।
ਕਦੀ ਜਾਨ ਲੁਕਾਉਣ ਡੇ ਆ? ਅਸੀਂ ਕੋਈ ਮਾੜਾ ਕੰਮ ਕੀਤਾ ਵੀ ਇਹਨਾਂ ਦਾ?
ਨਹੀਂ, ਠੀਕ ਹੈ ਠੀਕ ਠੀਕ। ਸਭ ਕੋ ਪਤਾ ਲੱਗ ਜਾਣਾ ਵਾ ਘਰ ਕੌਣ ਹੈ ਤੇ ਕੌਣ ਨਹੀਂ।
ਚੱਲ ਕੋਈ ਗੱਲ ਨਹੀਂ, ਲੱਗ ਜੇ ਤੇ ਲੱਗ ਜੇ।
ਇਹ ਸਾਰਿਆਂ ਨੂੰ ਪਤਾ ਲੱਗ ਜਾਣਾ ਵਾ ਸੱਚ ਕੀ ਆ।
ਬੋਲਿਓ ਕੁਛ।
ਹੈਲੋ ਹੈਲੋ ਹੈਲੋ, ਹਾਂਜੀ ਮਾਤਾ ਜੀ ਕਿਹਾ ਵਾ।
ਤੇ ਮਾਤਾ ਜੀ ਤੁਸੀਂ ਬੋਲੋ ਉਦਾਂ ਵੈਸੇ ਮਾਈਕ ਇੱਧਰਲੇ ਪਾਸੇ ਬੰਦ ਕਰ ਲਿਓ, ਪਹਿਲਾਂ ਤੁਸੀਂ ਬੋਲੋ ਨਾ।
ਲਵਲੀ ਪੱਖਾ ਇੱਕ ਅੱਧਾ ਹੋਰ ਫੜ ਲਓ।
ਵਨ
ਮੈਨੂੰ ਤੁਹਾਡਾ ਮੈਨੂੰ ਤੁਹਾਡਾ ਹੀ ਦੋਵਾਂ ਜਾਣੀਆਂ ਦਾ ਡਰ ਵਾ, ਤੇਰਾ ਤੇ ਮੰਮੀ ਦਾ ਹੀ ਮੈਨੂੰ ਡਰ ਵਾ।
ਵਨ ਵਨ।
ਤੁਹਾਨੂੰ ਆਪਣੇ ਸਹੁਰਿਆਂ ਦਾ ਡਰ ਲੱਗਣ ਡਿਆ ਵਾ।
ਉੱਚੀ ਬੋਲਿਓ ਸਾਰੇ ਜਣੇ। ਐਂਡ ਵਨ।
ਲਵਲੀ, ਛੁੱਟੀ ਸਾਰੀ ਕੱਟ ਕੇ ਜਾਣਾ ਵਾ ਹੁਣ? ਜੋ ਉਹਨੂੰ ਸਮਝਾਉਣ ਡੇ ਹੋ, ਪਹਿਲੋਂ ਆਪ ਸਮਝਾਉਂਦੇ। ਉਦੋਂ ਕੱਖ ਵੇਖਿਆ ਨਹੀਂ ਤੁਸੀਂ ਮੈਂ ਕੀ ਕਰਨ ਲੱਗੀ ਆ।
ਮੈਂ
ਲੋਕਾਂ ਕਹਿਣਾ ਵਾ ਵੀ ਵੇਖ ਲਾ ਆ ਗਿਆ ਹੀ ਫੇਰ।
ਭੈਣ ਦਾ ਯਾਰ ਫੇਰ ਆ ਗਏ।
ਮਾਈਕ ਦੋ ਭੈਣ ਜੀ ਨੂੰ, ਮਾਈਕ ਦੋ ਇੱਕ ਮਾਈਕ ਦੋ ਭੈਣ ਜੀ ਨੂੰ, ਇੱਕ ਮਾਈਕ ਦਿਓ।
ਕਹਿਣਾ ਵੀ ਕਰਨ ਲੱਗੇ ਆ ਤੇ ਉਹ ਗਲਤ ਹੋ ਗਿਆ ਤੇਰਾ।
ਲੋਕਾਂ ਨੇ ਉਹ ਤਾਂ ਵੈਸੇ ਲੋਕਾਂ ਨੂੰ ਜਿੰਨੀ ਉਡੀਕ ਦਲਜੀਤ ਤੇਰੇ ਆਉਣ ਦੀ ਹੁੰਦੀ ਆ ਨਾ, ਮੈਂ ਨਾ ਭਾਈ ਕਮਾਲ ਹੋ ਜਾਂਦਾ।
ਉਹ ਕਹਿੰਦੇ ਭੈਣ ਬੰਦਾ ਘੈਂਟ ਜਿਹਾ ਲੈ ਗਿਆ ਉਹ ਛੇਤੀ ਛੇਤੀ ਲੈ ਗਿਆ।
ਬੰਦਾ ਘੈਂਟ ਲਿਆਓ ਛੇਤੀ। ਭੈਣ ਜੀ
ਹਾਂਜੀ।
ਉਹਨਾਂ ਨੂੰ ਪਤਾ ਬੋਲਣ ਵਾਲਾ ਇਹੋ ਹੀ ਆ ਵਿੱਚੋਂ ਇਹਨਾਂ ਦੇ।
ਤੁਸੀਂ ਤੁਸੀਂ ਸੱਸ ਦਾ ਰੋਲ ਨਿਭਾਉਂਦੇ ਹੋਏ ਕੀ ਸਿੱਖਿਆ ਵੀ ਜਦੋਂ ਘਰ 'ਚ ਇਹੋ ਜਿਹੀਆਂ ਚੀਜ਼ਾਂ ਹੋਣ ਕੀ ਕਰਨਾ ਚਾਹੀਦਾ?
ਇਹੋ ਜਿਹਾ ਕੰਮ ਵੇਖ ਕਰਨਾ ਹੀ ਨਹੀਂ ਚਾਹੀਦਾ, ਮੈਂ ਤੇ ਇਹ ਸਿੱਖਿਆ, ਕਿਉਂਕਿ ਜਿਹੜੀਆਂ ਨੌਵਾਂ ਹੁੰਦੀਆਂ ਇੱਕ ਹਿਸਾਬ ਦੀਆਂ ਉਹ ਵੀ ਧੀਆਂ ਹੀ ਹੁੰਦੀਆਂ।
ਹੂੰ ਪਹਿਲੀ ਗੱਲ ਇਹ। ਹੂੰ
ਆਪਣੀਆਂ ਧੀਆਂ ਅਸੀਂ ਬਗਾਨੇ ਘਰ ਤੋਰ ਦਿੰਨੇ ਆ, ਉਹ ਉੱਥੇ ਧੀਆਂ ਬਣ ਕੇ ਰਹਿਣ, ਅਸੀਂ ਵੀ ਧੀਆਂ ਬਣ ਬਣਾ ਕੇ ਲਿਆਉਂਦੇ ਆ, ਧੀਆਂ ਬਣਾ ਕੇ ਅਸੀਂ ਉਹਨਾਂ ਨੂੰ ਰੱਖੀਏ।
ਬਿਲਕੁਲ।
ਤੇ ਚਲੋ ਕੁਝ ਕੁ ਲੋਕ ਹੈ ਵੀ ਆ ਜਿਹੜੇ ਇਦਾਂ ਕਰਦੇ ਆ, ਪਰ ਨਹੀਂ ਕਰਨਾ ਨਹੀਂ ਚਾਹੀਦਾ।
ਹੂੰ
ਸੀਨ ਤੇ ਅਸੀਂ ਕਰਨ ਡਏ ਆ, ਪਰ ਬੜੇ ਔਖੇ ਕਰਨ ਡਏ ਆ।
ਉਹਨਾਂ ਨੂੰ ਫੋਨ ਫਾਨ ਕਰਕੇ ਕਹੀਦਾ ਵਾ ਵੀ ਤੁਸੀਂ ਨਾ ਸੱਸ ਦੀ ਗੱਲ ਸੁਣਿਓ ਕੋਈ ਵੀ,
ਹਾਂ
ਆਹੋ।
ਹੈਂ, ਤੇ ਘਰ।
ਨਹੀਂ, ਗੱਲ ਇਹ ਹੋਈ ਆ ਵੀ ਮਤਲਬ ਧੀਆਂ ਨੂੰ ਮਤਲਬ ਨਹੀਂ ਰੱਖਣਾ ਚਾਹੀਦਾ ਆਪਣੇ ਘਰ ਹਨਾ, ਜਿੱਦਾਂ ਉਹਨੇ ਧੀ ਆਪਾਂ ਰੱਖਿਆ ਨਾ ਸੀਰੀਅਲ ਵਿੱਚ
ਹਾਂ ਸਹੀ ਗੱਲ ਆ।
ਉਹ ਵੀਡੀਓ ਜਿਹੜੀ ਚੀਜ਼ ਅਸੀਂ ਦਿਖਾ ਰਹੇ ਆ ਵੀ ਇਹ ਕੰਮ ਨਹੀਂ
ਹਨਾ, ਇਦਾਂ
ਹੂੰ ਹੂੰ
ਕਰਨਾ ਚਾਹੀਦਾ, ਪਰ ਉਦਾਂ ਲੋਕਾਂ ਨੂੰ ਵੀ ਇਹ ਚੀਜ਼ ਦਾ ਪਤਾ ਲੱਗਦਾ ਜਾਂਦਾ ਵਾ।
ਨਹੀਂ ਕਰਨਾ ਚਾਹੀਦਾ ਮਤਲਬ।
ਹੁਣ ਕਈ ਵਾਰੀ ਅਸੀਂ ਖਬਰਾਂ ਸੁਣਦੇ ਹਾਂ, ਇਹ ਚੀਜ਼ਾਂ ਸੱਚੀਆਂ ਨੇ ਜਿਹੜੀਆਂ ਹੁੰਦੀਆਂ, ਪਰ ਹੁਣ ਜਿੱਦਾਂ ਅਸੀਂ ਵੀਡੀਓ ਪਾਈ ਨਾ ਕਈ ਵਾਰੀ ਤੇ ਲੋਕੀ ਕਹਿੰਦੇ ਆ ਵੀ ਕੁੜੀ ਨੂੰ ਕਾਹਲੀ ਘਰ ਬਿਠਾ ਲਿਆ ਲੋਕ, ਹਨਾ ਇਹ ਚੀਜ਼ ਆਉਂਦੀ ਹੈ ਬੜੀ ਜ਼ਿਆਦਾ ਵੀ
ਹਾਂਜੀ ਹਾਂਜੀ। ਗੱਲ ਗੱਲ ਉਹੀ ਹੈ ਨਾ ਮਤਲਬ
ਆਉਂਦੀ ਆ,
ਕੁੜੀ ਨੂੰ ਕਿਉਂ ਘਰ ਬਿਠਾ ਲਿਆ।
ਜੇ ਉਹ ਆਪਣੇ ਘਰ ਚੱਲ ਜਾਂਦੀ ਇਹ ਕੰਮ ਹੋਣਾ ਹੀ ਨਹੀਂ।
ਇਹ ਕੰਮ ਹੋਣਾ ਹੀ ਨਹੀਂ ਸੀਗਾ।
ਹਾਂਜੀ।
ਪਰ ਅਸਲ 'ਚ ਜਿੱਥੇ ਜ਼ਿਆਦਾ ਨਨਾਣਾ ਦੀ ਜਾਂ ਸੱਸ ਦੀ ਦਖਲਅੰਦਾਜ਼ੀ ਹੁੰਦੀ ਉੱਥੇ ਜ਼ਿਆਦਾ ਇਹ ਕੰਮ ਹੁੰਦੇ ਹਨਾ।
ਤੇ ਘਰ ਨਹੀਂ ਵਸਦੇ ਫਿਰ, ਨਹੀਂ ਘਰ ਵਸਦੇ।
ਵੈਸੇ ਧੀਆਂ ਨੂੰ ਵੀ ਚਾਹੀਦਾ ਵਾ ਵੀ ਆਣ ਕੇ ਤੇ ਪੇਕਿਆਂ ਦੇ ਘਰ ਬਹੁਤੀ ਦਖਲਅੰਦਾਜ਼ੀ ਵਿਆਹ ਤੋਂ ਬਾਅਦ ਨਾ ਕਰਨ,
ਹਾਂਜੀ।
ਹੂੰ
ਕਿਉਂਕਿ ਜਿਹੜੀ ਆਈ ਆ ਵਿਆਹ ਕੇ ਲਿਆਂਦੀ ਆ, ਹੁਣ ਉਹਦਾ ਘਰ ਆ, ਉਹ ਆਪਣਾ ਘਰ ਬਾਹਰ ਵੇਖੇ।
ਬਿਲਕੁਲ ਬਿਲਕੁਲ ਭਾਜੀ ਬਿਲਕੁਲ।
ਪ੍ਰਾਹੁਣਿਆਂ ਵਾਂਗੂ ਆਓ, ਇੱਜ਼ਤ ਕਰੋ ਤੇ ਇੱਜ਼ਤ ਕਰਵਾਓ ਬਸ।
ਇੱਕ ਮੁੰਡਾ ਵੀ ਫਸ ਜਾਂਦਾ ਨਾ, ਨਾ ਮਾਂ ਦੀ ਸੁਣ ਸਕਦਾ ਵਾ ਤੇ ਨਾ ਘਰ ਵਾਲੀ ਦੀ, ਤੇ ਕਿਤੇ ਭੈਣ ਵੀ ਆ ਕੇ ਬੈਠੀ ਤੇ ਮੇਰਾ ਮੁੰਡਾ ਇਕੱਲਾ ਕੀ ਕਰੇ?
ਹਾਂ ਮੁੰਡਾ ਕੀ ਕਰੇ ਹੁਣ? ਜਿੱਦਾਂ ਬਿੱਜਾਂ ਇਹਨੂੰ ਚੰਬੜ ਗਈਆਂ ਸਾਰੀਆਂ, ਕੀ ਕਰੇ?
ਤਿੰਨ ਤਿੰਨ ਚੰਬੜੀਆਂ ਤੇ ਇਹ
ਤੇ ਜੀ ਮਾਸੀ ਚੰਬੜ ਗਈ ਆਣ ਕੇ।
ਇੱਕ ਮਾਸੀ।
ਮਾਸੀ ਨੇ ਕਹਿਣਾ ਸੀ ਲਾ ਲੈਣਾ।
ਮਾਸੀ ਦੇ ਭੱਜਦੀ ਪੈਂਦੀ ਉਹ ਨਾਟਕ ਦੇ ਵਿੱਚ। ਮਾਸੀ ਕਹਿੰਦੀ ਮੈਨੂੰ ਲੈ ਜਾਓ ਇੱਧਰ ਛੇਤੀ ਛੇਤੀ।
ਮੈਨੂੰ ਲੈ ਜਾਓ, ਉਹਨਾਂ ਨੂੰ ਆਪਣੀ ਫਿਕਰ ਪਈ।
ਤੇ ਹੁਣ ਸਾਡਾ ਹਾਲ ਵੇਖੋ ਗਾੜੀ ਕੀ ਹੁੰਦਾ ਵਾ।
ਨਹੀਂ, ਤੁਹਾਨੂੰ ਤਾਂ ਜੇਲ੍ਹ ਜਾਣਾ ਹੀ ਪੈਣਾ ਜੋ ਮਰਜ਼ੀ ਹੋਵੇ।
ਕਹਿੰਦਾ ਉਹ ਤਾਂ ਨਹੀਂ, ਮੈਨੂੰ ਜੇਲ੍ਹ ਨਹੀਂ ਹੋਣੀ ਚਾਹੀਦੀ। ਰੁਪਿੰਦਰ ਭਾਬੀ ਕਹਿੰਦੀ ਤੁਹਾਨੂੰ ਸਭ ਤੋਂ ਪਹਿਲਾਂ ਹੋਣੀ ਚਾਹੀਦੀ ਹੈ। ਪਰ ਦਲਜੀਤ ਦੇ ਆਉਣਾ ਜਿਹੜੀ ਖੁਸ਼ੀ ਦੀ ਲਹਿਰ ਚੱਲਦੀ ਹੈ ਨਾ ਟੀਮ ਦੇ ਵਿੱਚ।
ਕਿਉਂਕਿ ਬੇਇੱਜ਼ਤੀ ਸਾਡੀ ਇਹੋ ਕਰਦਾ ਜਦ।
ਕਹਿੰਦੇ ਕਹਿ ਕੇ ਦਿੱਤਾ ਵਾ ਵੀ ਕਿਉਂ ਤੇਰਾ ਕਸੂਰ ਆ ਸਾਰਾ ਮੰਮੀ।
ਕੀ ਕਹਿੰਦਾ?
ਮੰਮੀ ਤੇਰਾ ਕਸੂਰ ਆ ਸਾਰਾ ਹੀ।
ਚਲੋ ਬਈ ਕਰੀਏ ਕੰਮ। ਦੋ ਐਂਡ ਇੱਕ।
ਹੁਣ ਇਹਨੂੰ ਵੀ ਨਾਲ ਫਸਾਉਣ ਡੇ ਵਿਚਾਰੇ ਨੂੰ। ਉਹ ਕੋਈ ਗੱਲ ਨਹੀਂ ਲਵਲੀ, ਇੱਥੇ ਠੀਕ ਆ ਯਾਰ ਮੈਂ। ਪ੍ਰਾਹੁਣੇ ਆਉਣ ਵਾਲੇ ਹੋਣੇ। ਉਹ ਗਲਤ।
ਤਿੰਨ ਦੋ ਐਂਡ ਇੱਕ।
ਉਹ ਪ੍ਰਾਹੁ- ਉਹ ਯਾਰ ਹੱਸ।
ਐਂਡ ਐਂਡ ਇੱਕ।
ਜਾ ਵਾਪਸ ਹੁਣ। ਚਲ ਕੋਈ ਗੱਲ ਨਹੀਂ, ਕੀ ਤਾਂ ਅੰਦਰ ਬੈਠਾ ਹੀ ਰਵੇ।
ਕੀ ਤਾਂ ਤੇ ਬੈਠੇ।
ਤੇ ਮੈਂ ਕਿਹਾ ਚੱਲ ਜਿਹੜਾ ਇੱਧਰ ਹੋਵਾਂ ਘੜੀ।
ਠੀਕ ਹੈ ਠੀਕ ਹੈ। ਮਾਸੀ ਨੂੰ ਕਹਿ ਦੇਣਾ ਮਾੜਾ ਜਿਹਾ, ਮਾਸੀ ਨੂੰ ਲੈ ਆਇਓ। ਠੀਕ ਆ, ਚੰਗਾ ਭਲਾ ਹੀ ਸਭ ਕੋ ਹੁਣ ਜਾਨ ਲਗਾਉਂਦੇ ਫਿਰਨ ਡੇ ਆ।
ਕਦੀ ਜਾਨ ਲੁਕਾਉਣ ਡੇ ਆ? ਅਸੀਂ ਕੋਈ ਮਾੜਾ ਕੰਮ ਕੀਤਾ ਵੀ ਇਹਨਾਂ ਦਾ।
ਠੀਕ ਠੀਕ ਠੀਕ, ਸਭ ਕੋ ਪਤਾ ਲੱਗ ਜਾਣਾ ਵਾ ਘਰ ਕੌਣ ਹੈ ਤੇ ਕੌਣ ਨਹੀਂ।
ਚੱਲ ਕੋਈ ਗੱਲ ਨਹੀਂ, ਲੱਗ ਜੇ ਤੇ ਲੱਗ ਜੇ।
ਇਹ ਸਾਰਿਆਂ ਨੂੰ ਪਤਾ ਲੱਗ ਜਾਣਾ ਵਾ ਸੱਚ ਕੀ ਆ।
ਬੋਲਿਓ ਕੁਛ।
ਹੈਲੋ ਹੈਲੋ ਹੈਲੋ, ਹਾਂਜੀ ਮਾਤਾ ਜੀ, ਕਿਹਾ ਵਾ।
ਤੇ ਮਾਤਾ ਜੀ ਤੁਸੀਂ ਬੋਲੋ ਉਦਾਂ ਵੈਸੇ ਮਾਈਕ ਇੱਧਰਲੇ ਪਾਸੇ ਬੰਦ ਕਰ ਲਿਓ। ਪਹਿਲਾਂ ਤੁਸੀਂ ਬੋਲੋ ਨਾ।
ਲਵਲੀ, ਪੱਖਾ ਇੱਕ ਅੱਧਾ ਹੋਰ ਫੜ ਲਓ।
ਇੱਕ
ਮੈਨੂੰ ਤੁਹਾਡਾ ਮੈਨੂੰ ਤੁਹਾਡਾ ਹੀ ਦੋਵਾਂ ਜਾਣੀਆਂ ਦਾ ਡਰ ਵਾ।
ਇੱਕ ਇੱਕ।
ਤੇਰਾ ਤੇ ਮੰਮੀ ਦਾ ਹੀ ਮੈਨੂੰ ਡਰ ਵਾ।
ਤੁਹਾਨੂੰ ਆਪਣੇ ਸਹੁਰਿਆਂ ਦਾ ਡਰ ਲੱਗਣ ਡਿਆ ਵਾ।
ਉੱਚੀ ਬੋਲਿਓ ਸਾਰੇ ਜਣੇ। ਐਂਡ ਇੱਕ।
ਉਹ ਲਵਲੀ, ਛੁੱਟੀ ਸਾਰੀ ਕੱਟ ਕੇ ਜਾਣਾ ਵਾ ਹੁਣ? ਜੋ ਉਹਨੂੰ ਸਮਝਾਉਣ ਡੇ ਹੋ, ਪਹਿਲੋਂ ਆਪ ਸਮਝਾਉਂਦੇ। ਉਦੋਂ ਕੱਖ ਵੇਖਿਆ ਨਹੀਂ ਤੁਸੀਂ ਮੈਂ ਕੀ ਕਰਨ ਲੱਗੀ।